ਰਿਆਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਬੱਚਿਆਂ ਦੇ ਸੁਨਹਿਰੇ ਭਵਿੱਖ ਲਈ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਿਪਟੀ ਕਮਾਂਡਰ ਆਈਟੀਬੀਪੀ ਦਲੀਪ ਸ਼ਰਮਾ ਮੁੱਖ ਮਹਿਮਾਨ ਦੇ ਤੌਰ ਤੇ ਮੌਜੂਦ ਸਨ। ਸਕੂਲ ਦੇ ਪ੍ਰਿੰਸੀਪਲ ਕੰਚਨ ਮਲਹੋਤਰਾ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਬੱਚਿਆਂ ਨੂੰ ਜਰਨਲਿਜ਼ਮ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਸਕੂਲ ਦੇ ਹੋਣਹਾਰ ਬੱਚਿਆਂ ਨੂੰ ਸਰਟੀਫਿਕੇਟ ਤੇ ਬੈਜ ਦੇ ਕੇ ਸਨਮਾਨਿਤ ਕੀਤਾ ਗਿਆ।
Our Father, who art in heaven.
ਤੇ ਮੈਂ ਅੱਜ ਆਇਆ ਰਿਆਨ ਸਕੂਲ ਦੇ ਵਿੱਚ, ਜਿੱਥੇ ਕਿ ਬੱਚਿਆਂ ਨੂੰ ਅੱਜ ਜਰਨਲਿਸਟ ਬਾਰੇ, ਨਿਊਜ਼ ਬਾਰੇ ਜਾਣਕਾਰੀ ਦਿੱਤੀ ਗਈ ਤੇ ਬੱਚਿਆਂ ਨੇ ਇਸ ਜਾਣਕਾਰੀ ਨੂੰ ਅ, ਬੜੀ ਦਿਲਚਸਪੀ ਨਾਲ ਸੁਣਿਆ ਤੇ ਉਹਨਾਂ ਨੇ ਉਸ ਨੂੰ ਆਪਣੇ ਅ, ਦਿਮਾਗ ਵਿੱਚ ਵੀ ਉਹਨਾਂ ਨੇ ਆਪਾਂ ਨੂੰ ਗ੍ਰਹਿਣ ਕੀਤਾ। ਤੇ ਮੈਂ ਗੱਲਬਾਤ ਕਰਦਾ ਹਾਂ, ਇੱਥੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਆਈਟੀਬੀਪੀ ਦੇ ਆਏ ਹਨ ਦਲੀਪ ਮਿਸ਼ਰਾ ਜੀ, ਸੈਕਿੰਡ ਇਨ ਕਮਾਂਡ।
प्रिंसिपल ਰਿਆਨ ਸਕੂਲ और इनकी पूरी टीम को एंड रियान मैनेजमेंट को मैं बहुत बहुत बधाई देना चाहता हूँ, जिन्होंने इतने ब्यूटीफुल कोर्स को, वेल डिज़ाइन कोर्स को पहली बार अमृतसर शहर में लाए हैं। एंड मैं मानता हूँ कि अ, ये जो प्रोग्राम है अ, इन बच्चों के ऑल राउंड डेवलपमेंट में, इनके पर्सनालिटी एस्पेक्ट में एंड एक कैरियर पॉइंट ऑफ व्यू से भी अ, बहुत सफल जो है साबित होने वाला है। मैं प्रिंसिपल मैम को और पूरी टीम को बहुत बहुत बधाई देता हूँ।
बच्चों को क्या संदेश देना चाहते हैं सर आप?
अ, मैं इस अ, मौके पे बच्चों को ये संदेश देना चाहता हूँ कि आपके हाथ में जो गैजेट मोबाइल है एंड उसे कैसे अ, कैसे बेहतरीन तरीके से आप इस्तेमाल कर सकते हो एंड कैसे अपने आप को स्किलिंग कर सकते हो एंड एक मास मीडिया एंड जर्नलिज्म के क्षेत्र में भी आप इसे कैसे कन्वर्ट कर सकते हो। इस कोर्स अ, से जो आपने सीखा है उसको बेस्ट यूटिलाइज करें और अ, और अपने कैरियर में इसे शामिल करें।
ਕਿ ਬਹੁਤ ਵਧੀਆ ਲੱਗਾ ਰਿਆਨ ਸਕੂਲ ਦਾ ਇਹ ਇਨੀਸ਼ੀਏਟਿਵ ਕਿ ਬੱਚਿਆਂ ਨੂੰ ਇੱਕ ਐਸੇ ਪਲੇਟਫਾਰਮ 'ਤੇ ਲੈ ਕੇ ਆਉਣਾ ਕਿ ਜਿੱਥੇ ਬੱਚੇ ਆਪਣੇ ਅਕੈਡਮਿਕਸ ਤੋਂ ਅਲੱਗਾ ਹੋ ਕੇ ਜਿਹੜੀਆਂ ਇਹ ਨਵੀਆਂ ਨਵੀਆਂ ਐਕਟੀਵਿਟੀਜ਼ ਨੇ। ਦੇਖੋ, ਮਾਸ ਐਂਡ ਮੀਡੀਆ ਦਾ ਇਹਨਾਂ ਨੇ ਪ੍ਰੋਗਰਾਮ ਕੀਤਾ। ਪਿਛਲੇ ਪੰਜ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਪ੍ਰੋਫੈਸ਼ਨਲ ਤੌਰ 'ਤੇ ਬੱਚਿਆਂ ਨੂੰ ਤਿਆਰ ਕਰ ਦਿੱਤਾ ਅਤੇ ਮੈਂ ਇਸ ਚੀਜ਼ ਨੂੰ ਦੇਖ ਕੇ ਬਹੁਤ ਹੈਰਾਨ ਸੀਗਾ। ਬਹੁਤ ਕੰਗਰੈਚੁਲੇਸ਼ਨਸ ਨੇ ਪ੍ਰਿੰਸੀਪਲ ਮੈਡਮ ਨੂੰ। ਇਹਨਾਂ ਦੀ ਜੋ ਟੀਮ, ਰਿਆਨ ਸਕੂਲ ਦੀ ਟੀਮ ਆਈ ਹੈ ਮੁੰਬਈ ਤੋਂ, ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਪੰਜ ਦਿਨ ਇੱਥੇ ਹੀ ਰਹਿ ਕੇ ਬੱਚਿਆਂ ਨੂੰ ਪ੍ਰੋਪਰ ਟ੍ਰੇਨ ਕੀਤਾ ਹੈ।
अ, नमस्कार, अ, मैं रायन स्कूल्स की अ, रायन टीवी की प्रतिनिधि हूँ। हमारे चेयरमैन सर का ये विज़न है कि हम अपने बच्चों को पढ़ाई के साथ साथ कुछ ऐसे भी स्किल्स दें जो उनको आगे जाके करियर चुनने में फ़ायदा होगा। हर एक बंदा डॉक्टर, इंजीनियर, लॉयर नहीं बन सकता है, तो मीडिया एक बहुत बड़ा फील्ड है। आज हमारे देश में चार सौ से ऊपर न्यूज़ चैनल्स हैं, तो जैसे सर जी आज हमारे साथ न्यूज़ इंटरव्यू ले रहे हैं, वैसे हम सोच रहे हैं कि हम अपने बच्चों को भी क्यों ना दिखाएं कि न्यूज़ के फील्ड में क्या क्या होता है।
ਤਾਂ ਹੁਣ ਅਸੀਂ ਗੱਲਬਾਤ ਕਰਦੇ ਹਾਂ ਰਿਆਨ ਸਕੂਲ ਦੇ ਪ੍ਰਿੰਸੀਪਲ ਮੈਡਮ ਕੰਚਨ ਮਲਹੋਤਰਾ ਜੀ ਨਾਲ। ਹਾਂਜੀ ਮੈਡਮ ਜੀ।
ਨਮਸਕਾਰ, ਮੇਰਾ ਨਾਮ ਕੰਚਨ ਮਲਹੋਤਰਾ ਹੈ। ਮੈਂ ਰਾਇਨ ਇੰਟਰਨੈਸ਼ਨਲ ਸਕੂਲ 'ਚ ਐਜ਼ ਏ ਪ੍ਰਿੰਸੀਪਲ ਕਾਰਜਰਤ ਹਾਂ।
ਅੱਜ ਸਾਡੇ ਸਕੂਲ ਵਿੱਚ B B N ਦਾ ਕਲਮੀਨੇਸ਼ਨ ਹੋਇਆ। ਪਹਿਲੇ ਮੈਂ ਦੱਸਣਾ ਚਾਹੁੰਦੀ ਹਾਂ B B N ਕੀ ਹੈ। B B N ਹੈ ਬਿਯੋਂਡ ਬ੍ਰੇਕਿੰਗ ਨਿਊਜ਼। ਸਾਡੇ ਰਾਇਨ ਗਰੁੱਪ ਦੇ chairman sir doctor A F Pinto the vision ਹੈ, ਸਰ ਦਾ ਵਿਜ਼ਨ ਹੈ ਕਿ ਬੱਚਿਆਂ ਨੂੰ ਐਜੂਕੇਸ਼ਨ ਥਰੂ ਲੈਂਸਿਸ ਕਰਵਾਈ ਜਾਏ।
ਹਾਂਜੀ।
ਐਸੇ ਕਰਕੇ ਉਹ ਪਹਿਲੇ ਸਾਡੇ ਬੱਚੇ ਬੰਬੇ ਜਾਂਦੇ ਸੀ, ਇਸ ਵਾਰੀ ਬੰਬੇ ਤੋਂ ਟੀਮ ਇੱਥੇ ਆਈ ਬੱਚਿਆਂ ਨੂੰ ਇਹ ਟ੍ਰੇਨਿੰਗ ਦੇਣ ਲਈ, ਹੈਂਡਸ ਔਨ ਟ੍ਰੇਨਿੰਗ ਜਿਹਨੂੰ ਅਸੀਂ ਕਹਿ ਸਕਦੇ ਹਾਂ। ਬੱਚਿਆਂ ਦਾ ਛੇ ਦਿਨ ਦਾ ਕੋਰਸ ਸੀ, ਜਿਹਦੇ ਵਿੱਚ ਬੱਚਿਆਂ ਨੇ ਜਰਨਲਿਜ਼ਮ ਸਿੱਖਿਆ, ਨਿਊਜ਼ ਐਡੀਟਰ ਬਣੇ, ਨਿਊਜ਼ ਰੀਡਿੰਗ ਕੀਤੀ ਬੱਚਿਆਂ ਨੇ ਔਰ ਅੱਜ ਉਹਨਾਂ ਦੇ ਪੇਰੈਂਟਸ ਨੂੰ ਇਨਵਾਈਟ ਕੀਤਾ ਸੀ। ਜੋ ਬੱਚਿਆਂ ਦੀ ਪੰਜ ਦਿਨ ਦੀ ਮਿਹਨਤ ਸੀ, ਅੱਜ ਉਹ ਪੇਰੈਂਟਸ ਨੂੰ ਦਿਖਾਈ ਗਈ। ਪੇਰੈਂਟਸ ਨੇ ਬਹੁਤ ਐਪਰੀਸ਼ੀਏਟ ਕੀਤਾ। ਸਾਡੇ ਅੱਜ ਦੇ ਮੁੱਖ ਮਹਿਮਾਨ ਸਨ ਆਈਟੀਬੀਪੀ ਦੇ ਡਿਪਟੀ ਕਮਾਂਡੈਂਟ ਮਿਸਟਰ ਦਲੀਪ ਸਿੰਘ, ਮਿਸਟਰ ਦਲੀਪ ਕੁਮਾਰ ਔਰ ਮਿਸਟਰ ਵਿਸ਼ੂ, ਡਾਇਰੈਕਟਰ ਆਫ ਨਾਟਸ਼ਾਲਾ, ਔਰ ਉਹਨਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ। ਉਹ ਬਹੁਤ ਇੰਪ੍ਰੈਸ ਹੋਏ। ਉਹਨਾਂ ਨੇ ਕਿਹਾ ਕਿ ਹਰ ਬੱਚੇ ਵਿੱਚ ਪੜ੍ਹਾਈ ਦੇ ਇਲਾਵਾ ਸਕਿੱਲ ਹੋਣੀ ਵੀ ਬਹੁਤ ਜ਼ਰੂਰੀ ਹੈ।
ਇਹ ਸਨ ਮੈਡਮ ਪ੍ਰਿੰਸੀਪਲ ਕੰਚਨ ਮਲਹੋਤਰਾ ਜੀ, ਜਿਨ੍ਹਾਂ ਨੇ ਦੱਸਿਆ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਐਡੀਟਰ, ਐਂਕਰਿੰਗ ਤੇ ਜਰਨਲਿਸਟ ਬਣਨ ਵਾਸਤੇ ਮੌਕੇ ਦਿੱਤੇ ਜਾਂਦੇ ਹਨ ਤੇ ਇਸ ਤੋਂ ਇਲਾਵਾ ਸਕੂਲ ਦੇ ਵਿੱਚ ਹੋਰ ਵੀ ਅਨੇਕਾਂ ਗਤੀਵਿਧੀਆਂ ਕਰਾਈਆਂ ਜਾਂਦੀਆਂ ਹਨ, ਜਿਸ ਦੇ ਨਾਲ ਬੱਚੇ ਜਲਦੀ ਸਿੱਖਿਅਤ ਹੋ ਕੇ ਆਪਣੇ ਮੁਕਾਮ ਵਿੱਚ ਅੱਗੇ ਵਧਦੇ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।